ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਜਿਹੜੇ ਜਿਹੜੇ ਵੀਰ ਭਰਾ ਪਸ਼ੂ ਪਾਲਣ ਕਿੱਤੇ ਨਾਲ ਜੁੜੇ ਨੇ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਫਤਿਹ ਡੇਅਰੀ ਫਾਰਮ ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਫਿਰ ਵੀਡੀਓ ਆ ਪਿੰਡ ਕੈਰੋਂ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਅੱਜ ਇੱਕ ਵੀਰ ਨੇ ਬਹੁਤ ਸੋਹਣਾ ਨਗੀਨਾ ਵਿਕਾਊ ਕੀਤਾ ਨੀਲੀ ਰਾਵੀ ਦਾ। ਚੈੱਕ ਕਰੋ ਥਣ ਲੇਵਾ, ਨਿਖੜਵਾਂ ਥਣ ਲੇਵਾ, ਭਾਰੀ ਅਡਰ ਆ, ਅੱਖਾਂ ਵੇਖੋ ਵਾਈਟ ਆ, ਕੁੰਡਾ ਸਿੰਗ ਆ, ਸੂਆ ਤੀਜਾ ਸੂਈ ਸੂਈ ਆ, ਮਗਰ ਇਹਦੇ ਕੱਟੀ ਆ। 17-18 ਲੀਟਰ ਦੁੱਧ ਤਿਆਰ ਆ ਠੰਡਾ ਕਰਕੇ। ਨਿਖੜਵਾਂ ਥਣ, ਥਣਾਂ ਵਿੱਚ ਬਹੁਤ ਸੋਹਣਾ ਗੈਪ ਆ, ਸੋਹਣਾ ਕੱਦ ਕਾਠ ਆ, ਬਾਡੀ ਸਟਰਕਚਰ ਦਾ ਬਹੁਤ ਪਿਆਰਾ ਵਾ। ਮੁੱਲ ਕੀਤਾ ਬਾਈ ਨੇ 1,50,000 ਰੁਪਈਆ, ਮਾਣ ਤਾਣ ਹੋਊਗਾ। ਲੰਬੀ ਲੈਂਥ, ਲੰਬੀ ਪੂਛ, ਨਿਸ਼ਾਨੀਆਂ ਪੂਰੀਆਂ ਝੋਟੀ 'ਚ। ਤੇ ਨੰਬਰ ਹੈਗਾ ਵੀਰ ਦਾ 9658644000 ਪੂਰਾ, 9658644000 ਪੂਰਾ ਜੀ ਨੰਬਰ ਜੀ। ਤੋਰ ਚਾਲ ਚੈੱਕ ਕਰੋ, ਥਣ ਲੇਵਾ, ਪਿੱਠ ਪੁੜਾ ਚੈੱਕ ਕਰੋ। ਸੋਹਣਾ ਕੱਦ ਕਾਠ, ਬਾਡੀ ਸਟਰਕਚਰ ਦਾ ਬਹੁਤ ਪਿਆਰਾ, ਪਿੱਠ ਪੁੜੇ ਬਹੁਤ ਚੌੜੀ ਆ, ਸ਼ੌਕੀਨ ਝੋਟੀ ਆ। ਦੇਖੋ ਧਰਤੀ ਨਾਲ ਪੂਛ ਕਹਿੰਦੀ ਇਹਦੀ। ਕੁੰਡਾ ਸਿੰਗ ਆ, ਫੇਸ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੀ ਫੇਸ ਕੁਆਲਿਟੀ ਆ। ਬਾਲ ਚੱਕੇ ਵੀਰ ਨੂੰ ਵੱਜਦੇ ਆ। ਬਾਡੀ ਸਟਰਕਚਰ ਬਹੁਤ ਪਿਆਰਾ, ਵੱਡੇ ਪੱਲੇ ਦੀ ਝੋਟੀ ਆ। ਨਿਖੜਵਾਂ ਥਣ, ਥਣ ਚਾਰੇ ਬਰਾਬਰ ਆ। 18 ਲੀਟਰ ਦੁੱਧ ਤਿਆਰ ਠੰਡਾ ਕਰਕੇ ਆ, ਮਗਰ ਇਹਦੇ ਕੱਟੀ ਆ। ਸੋਹਣਾ ਕੱਦ ਕਾਠ, ਸੋਹਣੀ ਤੋਰ ਚਾਲ ਆ। ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਦੇਖੋ ਪਿੱਠ ਪੁੜਾ ਤੇ ਥਣ ਲੈ ਵੇਖੋ, ਤੱਕ ਹਵਾਨੇ ਦੀ ਪਛਾਂ ਵੀ ਉਨੀ ਆ ਤੇ ਅੱਗੇ ਵੀ ਉਨੀ ਆ। ਥਣ ਚਾਰੇ ਬਰਾਬਰ ਆ, ਕੋਈ ਭੂਸਟਾ ਨਹੀਂ, ਨਿਖੜਵਾਂ ਥਣ ਆ। 18 ਲੀਟਰ ਦੁੱਧ ਤਿਆਰ ਠੰਡਾ ਕਰਕੇ। ਆਹ ਮਗਰ ਬੱਚਾ, ਕੱਟੀ ਹੈਗੀ ਜੀ। ਸਾਰੇ ਵੀਰਾਂ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਵੇਖ ਲਓ, ਪਿੱਠ ਪੁੜੇ ਚੌੜੀ ਆ, ਕੁੰਡਾ ਸਿੰਗ ਆ, ਫੇਸ ਕੁਆਲਿਟੀ ਸੋਹਣੀ ਆ, ਨੀਲੀ ਰਾਵੀ ਝੋਟੀ ਆ। 18 ਲੀਟਰ ਦੁੱਧ ਤਿਆਰ ਠੰਡਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।